ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਦੋ ਬੱਚੇ ਵਾਲੀਆਂ, ਇੱਕ ਤੋਕੜ ਗੱਭਣਿਆ ਤੇ ਇੱਕ ਤੋਕੜਿਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਵੀਡੀਓ 'ਚ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਆਪਣੀ ਸਮਝਣਾ, ਆਪਣੀ ਗਰੰਟੀ ਤੇ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾ ਹੋ ਜੀ।
ਚਲੋ ਕਿਰਪਾ ਚਾਹੀਦੀ ਜੇ।
ਹਾਂਜੀ,
ਤੇ ਚੱਲੀ ਜਾਂਦਾ ਕੰਮ ਕਾਰ ਵਧੀਆ?
ਬਹੁਤ ਕਿਰਪਾ ਬਾਬੇ ਪਾਲਾ ਹੋ ਜੀ। ਹੈਪੀ ਭਾਜੀ, ਬਹੁਤ ਜ਼ਿਆਦਾ ਕਿਰਪਾ, ਬਹੁਤ ਭੈਣ ਭਰਾ ਪਿਆਰ ਦਿੰਦੇ ਆ ਤੇ ਦੋਵੇਂ ਚੈਨਲਾਂ ਤੇ ਹੀ। ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਜ਼ਿਆਦਾ ਭੈਣ ਭਰਾ ਪਿਆਰ ਕਰਦੇ ਆ ਭਾਜੀ।
ਠੀਕ ਹੈ ਜੀ, ਚਲੋ ਵਧੀਆ ਗੱਲ ਆ। ਤੇ ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਦੋ ਕਿਲੋਮੀਟਰ ਦੂਰ, ਰਿਆ ਚਾਰ ਬਿਆਸ ਸੱਤ, ਅੰਮ੍ਰਿਤਸਰ ਪੈਂਤੀ ਪੈਂਦਾ, ਤਰਨਤਾਰਨ ਪੈਂਤੀ ਪੈਂਦਾ, ਖਡੂਰ ਸਾਹਿਬ ਵੀਹ ਪੈਂਦਾ ਜੀ। ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੋਂ ਕਰਿਆਨਾ ਦੁਕਾਨ ਲਾਗੋਂ ਦੋ ਨੰਬਰ ਆਪਣੀ ਗਲੀ ਜੀ। ਅੰਮ੍ਰਿਤ ਮੇਰਾ ਨਾਂ ਜੀ। ਫੋਨ ਨੰਬਰ ਜੀ ਚੁਰਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਦੂਜਾ ਸਤਾਨਵੇਂ ਛੇ ਚੁਰਾਨਵੇਂ ਛਿਆਲੀ ਅੱਠ ਤਰਾਨਵੇਂ, ਦੋਵਾਂ ਦੇ WhatsApp ਚੱਲਦਾ ਹਰਪ੍ਰੀਤ ਭਾਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ ਜਰਸੀ ਤੋਂ ਕਰਨੀ।
ਹਾਂਜੀ ਵੀਰ ਜੀ, ਦੋਂਦੀ ਵੱਛੀ ਹਰਪ੍ਰੀਤ ਭਾਜੀ, ਦੋਂਦੀ ਹੋਵੇ ਤੇ ਪੈਸੇ ਲਵਾਂਗੇ, ਚੌਗੀ ਹੋਵੇ ਤੇ ਫ੍ਰੀ ਦਊਂਗਾ।
ਅੱਛਾ ਜੀ, ਅੱਛਾ
ਹਾਂਜੀ, ਤੁਹਾਨੂੰ ਮੈਂ ਜਿਹੜੀ ਮੈਂ ਗੱਲ ਕਹਿੰਦਾ ਪੂਰੀ ਹੁੰਦੀ ਆ।
ਠੀਕ ਆ।
ਹਾਂਜੀ, ਇਹਨੂੰ ਵੀਰ ਜੀ ਵੀਹ ਦਿਨ ਹੋ ਗਿਆ ਭਾਜੀ, ਮੈਂ ਵੀਹ ਲਾਉ ਮਹੀਨਾ ਨਾਲ ਸਾਹਮਣੇ ਵੱਛੀ ਆ ਭਾਜੀ।
ਕਿੰਨਾ ਚਿਰ ਹੋਇਆ ਸੂਈ ਨੂੰ? ਆਹ ਵੱਛੀ ਜੇ ਆਪਣੀ ਸਮਝਣਾ ਕੋਈ ਲਾ ਲੇ।
ਹਾਂਜੀ, ਐਰ ਸ਼ਹਿਰ ਦੀ ਵੱਛੀ, ਐਰ ਸ਼ਹਿਰ ਦੀ ਗੜੀ ਮਾਂ ਜੀ।
ਕਿੰਨੇ ਕੁ ਚਿਰ ਦੀ ਆ ਆਪਣੀ ਸਮਝਣਾ ਕੋਈ ਲਾ ਲੇ।
ਹਾਂਜੀ, ਥਣ ਵੇਖੋ ਹਰਪ੍ਰੀਤ ਭਾਜੀ ਕੀ ਚੀਜ਼ ਲੱਗਾ ਵੇਖੋ।
ਕਿੰਨਾ ਜੇ ਇਹਦੇ ਕੋਲ ਦੁੱਧ ਤਿਆਰ?
ਦੁੱਧ ਵੀ ਭਾਜੀ ਭਾਵੇਂ ਦਸ ਗਿਆਰਾਂ ਕਿਲੋ ਕਹੀ ਜੀ, ਉਹ ਨਹੀਂ ਕੰਮ ਕਰਨਾ। ਦੁੱਧ ਭਾਜੀ ਨੌ ਅੱਠ ਕਿਲੋ ਦੀ ਗਰੰਟੀ, ਭਾਵੇਂ ਭਰਾ ਧਾਰ ਬਣਾ ਸਾਡੇ ਘਰ ਮਾਰੇ।
ਤੋਰ ਦੋ ਫਿਰ ਇਹਨੂੰ।
ਹਾਂਜੀ, ਮੁੱਲ ਵੇਖੋ ਹਰਪ੍ਰੀਤ ਭਾਜੀ ਕੀ ਪਾਉਣਾ, ਇਹਦਾ ਮੂੰਹ ਵੇਖ ਲਓ, ਇਹ ਨਾ ਕੋਈ ਵੀਰ ਕਵੇ ਵੀ ਜਾਣ ਕੇ ਕੰਡ ਆ। ਪਿਓਰ ਦੋ ਦੰਦ ਬੱਚੀ, ਪਿਓਰ ਦੋ ਦੰਦ ਜਿਹੜਾ ਮਿਣ ਕੇ ਦਵਾਂਗਾ ਹਰਪ੍ਰੀਤ ਭਾਜੀ।
ਪਿਓਰ ਦੋ ਦੰਦ ਆ। ਠੀਕ ਹੈ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ।
ਇਹਨੂੰ ਦਸ ਗਿਆਰਾਂ ਕਿਲੋ ਕਹਿ ਸਕਦੇ, ਪਰ ਨਹੀਂ ਭਾਜੀ, ਝੂਠ ਮਾਰ ਕੇ ਮਾਲ ਨਹੀਂ ਵੇਚਣਾ।
ਠੀਕ ਹੈ ਜੀ।
ਹਾਂਜੀ,
ਠੰਡੀ ਬੈਠਾ ਮੈਂ ਬੈਠੇ ਰਹੀ ਯਾਰ।
ਠੰਡੀ ਆ, ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਦਾ।
ਮਾਥਾਂ
ਚਾਰੇ ਥਣ ਗੁਲਾਬੀ ਹਰਪ੍ਰੀਤ ਭਾਜੀ, ਇੱਕੋ ਜਿਹੇ।
ਲੈ ਜਾ ਜੀ, ਆ ਜਾ, ਲੈ ਆਓ ਜੀ। ਤੇ ਮੁੱਲ ਵੀ ਇਹਦਾ ਫਿਰ
ਮੁੱਲ ਤੁਹਾਡਾ ਹੀ ਹਰਪ੍ਰੀਤ ਭਾਜੀ, ਸਾਡਾ ਫੱਕਾ ਢਾ ਦੇ ਦਈਏ ਸੈਂਤੀ ਹਜ਼ਾਰ ਦੀ,
ਕਿੰਨਾ ਕਰਨਾ ਜੇ? ਕਰਦੀ ਹੈ ਛੋਟ ਛਾਟ
ਕਰਾ ਲਓ ਜਿੰਨੀ ਕਰਾ
ਕਿੰਨੀ ਕਰਦੀ ਹੈ?
ਪੰਜ ਹਜ਼ਾਰ ਭਾਈ, ਬੱਤੀ ਹਜ਼ਾਰ,
ਬੱਤੀ ਦੀ, ਪੂਰੇ ਤੀਹ ਦੀ।
ਦੇ ਦਾਂਗਾ।
ਦੋ ਹਜ਼ਾਰ ਹੋਰ ਭਾਈ, ਅਠਾਈ ਹਜ਼ਾਰ,
ਠੀਕ ਹੈ। ਅੱਛਾ, ਅਠਾਈ ਹਜ਼ਾਰ ਦੀ।
ਹਾਂ ਨਾ ਅਠਾਈ ਹਜ਼ਾਰ ਦੇ ਹਰਪ੍ਰੀਤ ਭਾਜੀ, ਜਿਆਦੀ ਆਪਾਂ ਕਮਾਈ ਨਹੀਂ ਲੈਣੀ ਜ਼ਿਆਦਾ, ਹੁਣ ਕੋਈ ਵੀਰ ਕਸਾਈ ਨਾ ਕਰੇ, ਆਪਾਂ ਤੁਹਾਡੀ ਜ਼ਬਾਨ ਤੇ ਫੁੱਲ ਚੜਾਏ ਜੇ।
ਅਠਾਈ ਹਜ਼ਾਰ। ਵੇਖੋ ਵੇਖੋ, ਹਾਂਜੀ
ਠੀਕ ਆ।
ਆਹ ਵੇਖੋ, ਜਿਹੜੀ ਵੱਛੀ ਦੇਣੀ ਹਾਂ ਨਾ ਅਠਾਈ ਦੀ ਦੇਣੀ ਆ ਰੁਪਏ ਭਾਜੀ।
ਅਠਾਈ ਹਜ਼ਾਰ ਦੇ ਵਿੱਚ ਦੇਣੀ ਹੈ ਜਿਹੜੀ।
ਠੀਕ ਹੈ ਜੀ।
ਹਾਂਜੀ,
ਤੇ ਆ ਜਿਹੜਾ ਇਹਦਾ ਬੱਚਾ ਜੇ
ਹਾਂਜੀ,
ਇਹਦਾ ਵੱਛਾ ਜੇ ਭਾਜੀ ਕਾਲਾ।
ਕਿੰਨਾ ਕੁ ਚਿਰ ਦਾ ਹੋਊਗਾ ਇਹ?
ਇਹ ਵੀਰ ਜੀ ਵੀਹਾਂ ਦਿਨਾਂ ਦਾ, ਪੰਜਾਂ ਦਾ ਵੀ ਭਾਜੀ ਆ ਮਹੀਨੇ ਦਾ ਵੀਰ ਵੀਰ ਜੀ ਮਿਥਲੇ
ਮਹੀਨੇ ਦੇ ਲਾਗੇ ਮੰਨ ਕੇ ਚੱਲੀ ਅੱਗੇ
ਵੇਖੋ।
ਕਿ।
ਦੁੱਧ ਗਿਆਰਾਂ ਕਿਲੋ ਹੋਊਗਾ, ਦਸ ਕਿਲੋ ਦੀ ਗਰੰਟੀ ਦੇਣੀ ਆ ਵੀ ਭਾਜੀ।
ਅੱਛਾ,
ਹਾਂਜੀ, ਥੋੜੀ ਤੱਕ ਵੱਛੀ ਗਾਂ ਰਾਤੀ ਮੂੰਹੋਂ ਛੇ ਦੰਦ ਆ।
ਨਿੱਗਰ ਹਵਾਨੇ ਦੀ ਆ ਹਨਾ।
ਹਾਂ, ਨਿੱਗਰ ਦੀ ਭਾਜੀ, ਥਣ ਬਹੁਤ ਚੀਜ਼ ਲੱਗਾ।
ਸੂਆ
ਪਹਿਲਾ ਪਹਿਲਾ ਭਾਜੀ।
ਪਹਿਲਾ ਰੁਪਏ ਭਾਜੀ ਛੇ ਦੰਦ ਮੂੰਹੋਂ।
ਅੱਛਾ ਪਹਿਲਾਂ ਆ ਥਣ ਦੇਖ ਸਕਦੇ, ਹਵਾਨਾ ਗਾਂਹ ਨੂੰ ਰੱਖਦੀ ਹੈ ਜ਼ਿਆਦਾ।
ਵੇਖੋ, ਹਾਲ। ਹਾਂਜੀ,
ਤੋ
ਯੋ ਤੁਰਦੀ ਭਾਜੀ ਇਦਾਂ ਜਾਂਦੀ ਤਾਂ ਪਹਿਲਵਾਨ ਤੁਰਦਾ। ਹੁਣ ਵੇਖਿਓ, ਤੋਰ ਪੁੱਤ ਓਏ,
ਤੋਰੋ ਹਾਂ ਫਿਰ ਇਹਨੂੰ।
ਲੈ ਬੜਾ
ਵੇਖਿਓ ਹੁਣ ਭਾਜੀ, ਜਦੋਂ ਤੁਰਦੀ ਨਾ ਇਹਦਾ ਪਹਿਲਵਾਨ ਤੁਰਦਾ। ਹੁਣ ਵੇਖੋ ਥਣ ਭਾਜੀ, ਵੇਖਿਓ ਹੁਣ ਇਹਦੀਆਂ ਸੀਲੀਆਂ ਵੀ ਭਾਜੀ।
ਹਾਲ ਫੇਰ ਮੈਂ ਬੈਠਾ ਇੱਥੇ।
ਆ ਲੋ, ਆ
ਲਓ ਭਾਜੀ,
ਹਾਂ ਦੇ ਸਕਦੇ ਜੀ।
ਲੋ, ਆ ਲੋ, ਇਹ ਨਾ ਕੋ ਵੀਰ ਕਵੇ ਆ ਵੇਖ ਲਓ, ਮਾਰੋ ਨੂੰ ਮਾਰ ਦੋ।
ਲਓ ਜੀ, ਹਾਲ
ਠੀਕ ਹੈ ਜੀ,
ਏਦਾਂ ਮੈਂ ਬੈਠੇ ਰਹੀ।
ਹਾਂਜੀ, ਇਹ ਬਟਾਰੀਆਂ ਮਿਲਦੀਆਂ ਜਾਂ ਲਓ।
ਠੀਕ ਆ।
ਹਾਂਜੀ, ਚੱਲ ਮੋੜ
ਚਲੋ ਲੈ ਜਾਓ ਫਿਰ। ਹੈਗੀ ਸ਼ਾਂਤ ਜੀ ਆ, ਠੰਡੀ ਸੀਲ ਆ।
ਲੈ ਬੜਾ
ਤੇ ਇਹਦਾ ਮੁੱਲ ਫਿਰ?
ਦੇ ਦਈਏ ਚਾਲੀ ਹਜ਼ਾਰ ਦੇ ਰੁਪਏ ਭਾਜੀ ਵੱਛੀ।
ਨਹੀਂ, ਚਾਲੀ ਦੀ ਨਹੀਂ ਜਾਣੀ ਹੈ।
ਇਹਦਾ ਭਾਜੀ ਆ ਕੇ ਕੋਈ ਤੁਲਸੀ ਆ, ਵੇਖੋ ਪੂਰੀ ਕਾਇਮ ਆ।
ਇਹ ਨਾ ਕੋ ਵੀਰ
ਠੀਕ,
ਹਾਂਜੀ, ਹਾਲ
ਕਵੇ ਲੱਸੀ ਫਕਾਰੀ ਲਾ ਦੇ ਪੁੱਤ, ਮੁੜ ਕੇ ਭੈਣ
ਰਾਜੀ
ਹਾਲ ਫੇਰ ਭਾਵੇਂ ਬਹਿ,
ਭਰਾ
ਆ ਜਿਹੜੀ ਪੂਰੀ।
ਹਾਲ ਫੇਰ ਭਾਵੇਂ ਬਹਿ ਜਾਓ ਇੱਥੇ ਹੀ।
ਕਹਿ ਦਿੰਦੇ ਪਤਾ ਨਹੀਂ ਕਿਹੜੀ ਗੱਲੋਂ ਪਾਈਆਂ।
ਠੀਕ ਆ।
ਹਾਂਜੀ,
ਹਾਂਜੀ,
ਤੇ ਮੁੱਲ ਫਿਰ ਇਹਦਾ
ਪੈਂਤੀ ਹਜ਼ਾਰ ਦੀ ਭਾਜੀ ਜੱਸ ਨਾਲ
ਘਰ ਦੀ ਕਮਾਨਾ ਹੋਰ।
ਸ਼ਾਈ ਬੱਤੀ ਹਜ਼ਾਰ ਦੇ ਦਾਂਗੇ,
ਅੱਛਾ, ਬੱਤੀ ਹਜ਼ਾਰ ਦੇ।
ਸੱਠ ਦਾ ਜੋੜਾ ਦੇ ਦਾਂਗੇ ਵੀ ਭਾਜੀ, ਬੱਤੀ ਦੇ
ਬੱਤੀ
ਅੱਛਾ, ਸੱਠ ਦਾ ਜੋੜਾ।
ਅਠਾਈ ਦਾ। ਕੋਈ ਵੀਰ ਭਰਾ ਮੰਗੂਗਾ, ਕੋਈ ਨਹੀਂ, ਮਾਨਤਾਨ ਕਰ ਦਾਂਗੇ ਹੋਰ ਰੁਪਏ ਭਾਜੀ ਕਰ ਦਾਂਗੇ ਮਾਨਤਾਨ, ਕੋਈ ਗੱਲ ਹੀ ਨਹੀਂ ਭਾਜੀ।
ਖੁੱਲਾ ਕਰ ਦੋਗੇ ਮਾਨਤਾਨ?
ਅਠਾਹਠ ਹਜ਼ਾਰ ਦਾ ਦੇ ਦਾਂਗੇ, ਅਠਵੰਜਾ ਹਜ਼ਾਰ ਦਾ।
ਛਪੰਜਾ ਹਜ਼ਾਰ ਦਾ ਦੇ ਦਾਂਗੇ ਰੁਪਏ ਭਾਜੀ।
ਅੱਛਾ, ਅਠਵੰਜਾ।
ਹੋਰ ਦੱਸੋ।
ਠੀਕ ਹੈ।
ਆਹ ਫਰਿੱਜ ਭਾਜੀ ਇਦਾਂ ਹੀ।
ਆਹ ਤੋਕੜ ਗੱਭਣ ਸਾਹੀਵਾਲ।
ਹਾਂਜੀ, ਵੇਖੋ
ਤੋਕੜ ਗੱਭਣ ਵੀਰ ਜੀ, ਸਵਾ ਲੱਖ ਦੀ ਮੈਂ ਲੈ ਲਈਏ,
ਤੇ ਗਾਂ
ਅੱਛਾ
ਇੱਕ ਬਰਾਬਰ ਸਾਹੀਵਾਲ ਲਈ, ਇੱਕ ਬਰਾਬਰ ਵੇਖ
ਲਈ। ਵੇਖੋ,
ਅੱਛਾ, ਠੀਕ ਆ।
ਲਓ, ਐਦਾਂ ਨਹੀਂ ਜੇ ਬਹਿਣ ਦਿੰਦੀ।
ਹਾਲ
ਹਾਂਜੀ, ਤੋਕੜ ਗੱਭਣ ਭਾਜੀ, ਪੰਜੀ ਤਰੀਕ ਨੂੰ ਚੌਥਾ ਮਹੀਨਾ ਲੈਣਾ, ਤਿੰਨਾਂ ਮਹੀਨੇ ਚੈੱਕ ਪਾ ਜੇ।
ਤੋਕੜ ਗੱਭਣ ਸਾਹੀਵਾਲ ਆ। ਅੱਛਾ,
ਕੋਈ ਵੀਰ ਆਪਣਾ ਡਾਕਟਰ ਲੈ ਆਵੇ, ਜਿੱਦਾਂ ਮਰਜ਼ੀ ਤਸੱਲੀ ਕਰਾ ਕੇ ਖੜੇ।
ਦੁੱਧ ਹੁਣ ਕਿੰਨਾ ਜੇ?
ਦੁੱਧ ਭਾਜੀ ਮੈਂ ਛੇ ਸੱਤ ਕਹੀ ਜਾਈ, ਉਹ ਨਹੀਂ ਭਾਜੀ, ਪੰਜ ਕਿਲੋ ਦਾ ਮਿਣ ਕੇ ਦੇਵਾਂਗੇ ਜੀ ਜਾਣੀ ਭਾਜੀ ਗਾਣੇ ਲਾਇਆ ਆ ਕੇ।
ਅੱਛਾ,
ਹਾਂਜੀ, ਠੰਡੀ ਸੀਲ ਬਹੁਤ ਜ਼ਿਆਦਾ ਆ ਵੀ ਭਾਜੀ।
ਠੀਕ ਆ।
ਹਾਂਜੀ,
ਸਾਹੀਵਾਲ ਗਾਂ ਆ ਤੇ ਤੋਕੜ ਗੱਭਣ ਆ ਤੇ ਠੰਡੀ ਸੀਲ ਆ।
ਇੱਧਰ ਕਰਾ ਲਿਓ ਹਾਲ ਪੁੱਤ, ਇਹ ਨਹੀਂ ਵੀ ਭਾਜੀ ਅੰਦਰ ਹੀ ਬਹਿਣ ਦਿੰਦੀ ਆ।
ਮੇਨ ਇਹਦਾ ਮੁੱਲ ਠੰਡੀ ਸੀਲ ਦਾ ਹੀ ਹੋਣਾ ਵਾ।
ਆਹ ਵੇਖ ਲਓ, ਆਹ ਲਓ, ਗਾੜੀਆਂ ਛੱਡਤੀ ਜੀ,
ਹਾਲੋ ਹਾਲੋ,
ਹਾਂ ਦੇ ਸਕਦੇ, ਇਸ ਤਰ੍ਹਾਂ ਹੀ ਰੱਸੀ ਸੁੱਟ ਕੇ ਉੱਪਰ।
ਆਹ ਵੇਖ ਲਓ, ਦੋ ਜਣੇ ਬੈਠੇ ਜੇ।
ਏਦਾਂ ਹੀ ਏਦਾਂ ਬੈਠੇ ਨਾ ਬਸ।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ,
ਹਾਂਜੀ, ਲੈ ਪੁੱਤ,
ਚਲੋ ਲੈ ਜਾਓ ਫਿਰ ਇਹਨਾਂ।
ਚਲਾ ਬੜਾ।
ਉੱਤੇ ਬੁੱਤੀ ਵੀ ਹੈਗੀ ਭਾਜੀ, ਪਿਓਰ ਸਾਹੀਵਾਲ ਜੀ। ਕਈ ਵੀਰਾਂ ਦੀ ਬੜੀ ਡਿਮਾਂਡ, ਬੜੇ ਫੋਨ ਕਰਦੇ ਵੀਰ ਭਰਾ, ਸਾਹੀਵਾਲ ਤੋਕੜ ਗੱਭਣ ਗਾਂ ਲਿਆਓ ਸੀਲ ਠੰਡੀ।
ਬਾਕੀ ਸੱਜਰ ਵੀ ਚੰਗੇ ਦੁੱਧ ਵਾਲੀ ਆ ਜਿਹੜੀ ਇਹ।
ਬਾਈ ਲੀਟਰ ਭਾਜੀ ਜੋ ਦਿੱਤਾ ਵਾ ਪਿਛਲੇ ਘਰੇ ਜਿੱਥੋਂ ਲਈ ਗਾਂ, ਬੰਦੇ ਦਾ ਐਡਰੈਸ ਦੇ ਦਾਂਗੇ। ਚੰਗ ਬਾਈ ਲੀਟਰ ਦਾ ਮੈਂ ਚੋਇਆ ਵਾ, ਮੇਰੇ ਘਰ ਕੰਡੇ ਨਾਲ ਮਿਣ ਕੇ ਕੋਈ ਲੈ ਜੇ।
ਕਿੰਨਾ ਦੁੱਧ? ਅੱਛਾ,
ਗਾੜੀ ਹੁਣ ਭਾਜੀ ਅਗਲੇ ਦੀ ਸੇਵਾ ਵੀਰ ਦੀ ਕਿਸੇ ਦੀ ਵੀ।
ਠੀਕ ਆ।
ਹਾਂਜੀ,
ਤੇ ਇਹਦੇ ਇੱਧਰਲੇ ਅੱਖ ਰੰਗ ਦਾ ਫਰਕ ਜੇ ਥੋੜਾ ਜਿਹਾ
ਤੇ ਵੀਰ ਜੀ ਮੈਂ ਵੇਖੀ ਨਹੀਂ ਆ ਭਾਜੀ, ਨਹੀਂ ਅੱਖ ਨਾ ਡੇਲਾ ਅੱਗੇ ਤੇ ਵੱਜਾ ਡੰਡਾ ਛੋਟੀ ਹੁੰਦੀ ਦੇ।
ਆ।
ਆਹ ਵੇਖੋ,
ਠੀਕ ਆ।
ਹਾਂ, ਛੋਟੀ ਹੁੰਦੀ ਦੇ ਵੱਜਾ ਵਾ ਕੋ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਫਿਰ?
ਜੇ ਤੇ ਭਾਜੀ ਇਹ ਤਿਆਰ ਹੁੰਦੀ ਫੇਰ ਤੇ ਗਾਂ ਪਚਵੰਜਾ ਹਜ਼ਾਰ ਦੀ, ਸਵਾ ਲੱਖ ਦੀ ਮੈਂ ਲਓ, ਉਹਦੇ ਬਰਾਬਰ ਆ।
ਹਾਂਜੀ। ਹਾਂ। ਅੱਛਾ,
ਹੁਣ ਦੇ ਦੀ ਹਰਪ੍ਰੀਤ ਭਾਈ ਤੀਹ ਹਜ਼ਾਰ ਦੀ,
ਕਰ ਦਈਏ ਕੋ ਮਾਨਤਾ ਨਾਲ?
ਦੋ ਹੀ ਛੱਡ ਦੀ।
ਅਠਾਈ ਦੀ?
ਹਾਂਜੀ,
ਪੂਰੇ ਪੰਜੀ ਹਜ਼ਾਰ ਦੀ ਭਾਜੀ,
ਅੱਛਾ, ਪੂਰੇ ਪੰਜੇ।
ਪੂਰੇ ਪੰਜ
ਪੰਜੀ ਹਜ਼ਾਰ ਦੀ।
ਠੀਕ ਹੈ। ਇਹ ਆ ਵੀ ਸਾਹੀਵਾਲ ਗਾਵਾਂ ਤੇ ਚਲੋ ਮਿਲ ਜਾਂਦੀਆਂ, ਪਰ ਇਹੋ ਜਿਹੀ ਠੰਡੀ ਸੇਲ ਤਾਂ।
ਦੇ ਦਾਂਗੇ ਭਾਜੀ। ਇਹ ਭਾਜੀ ਲਾਗੇ ਨਹੀਂ ਆਉਣ ਦਿੰਦੀਆਂ, ਪਰ ਆਪਾਂ ਗਰਮ ਗਾਂ ਨਹੀਂ ਭਾਜੀ ਕਦੀ ਲਈ ਤੇ ਨਾ ਲੈਣੀ ਆ ਵੀ ਭਾਜੀ।
ਆ ਲਓ, ਆ ਲਓ,
ਆ ਵੇਖ ਲਓ,
ਠੀਕ ਆ।
ਲਓ,
ਮਗਰੋਂ ਨਹੀਂ ਜਗ੍ਹਾ ਬਹਿਣ ਦਿੰਦੀ।
ਅੱਛਾ,
ਲਓ ਜੀ, ਭਾਜੀ ਇੱਦਾਂ ਮਰਜ਼ੀ ਬੈਠੇ ਰਹੀ ਜਾ ਲਓ।
ਆ ਵੇਖ ਲਓ।
ਠੀਕ ਆ।
ਹਾਂਜੀ,
ਹਾਂਜੀ,
ਇਹ ਬਟਾਰੀਆਂ ਮਿਲਣੀ ਆ।
ਬਤਾ ਹੀ
ਇਹ ਬਟਾਰ ਨੂੰ ਮਿਲਣੀ ਆ ਤਾਰ ਨੂੰ ਹੀ।
ਠੀਕ ਆ।
ਹਾਂਜੀ, ਉਹ ਤੋਕੜ ਵੀਰ ਜੀ, ਉਹਦੇ ਘਰ ਵੀ ਭਾਈ ਛੇ ਕਿਲੋ।
ਠੀਕ ਆ। ਤੇ ਉਹ ਜਿਹੜੀ ਹੁਣ ਐਂਡ ਤੇ ਰਹਿ ਗਈ ਇੱਕ, ਕਿੰਨਾ ਦੁੱਧ ਇਹਦੇ ਕੋਲ? ਤੋਰੋ ਇਹਨਾਂ ਵੀ ਫਿਰ।
ਆ ਲਓ, ਲਓ।
ਆ ਵੇਖੋ, ਸੀਲੀਆਂ ਠੰਡੀਆਂ।
ਠੀਕ ਆ।
ਹਾਂਜੀ,
ਹਾਂਜੀ, ਇਹ ਵਿਚਾਰੀ ਹੁਣੇ ਆਏ ਤੁਹਾਡੇ ਗਾੜੀ ਗਾੜੀ ਲਿਆਂਦੀ, ਫੜ ਕੇ ਨੱਥ ਕੱਢ ਕੇ ਲਿਆਂਦੀ, ਮਿੰਟੋ ਮਿੰਟ ਪਾਤੀ ਨੱਥ ਵੀ।
ਇਹਦੇ ਕੋਲ। ਠੀਕ ਹੈ।
ਆ ਵੇਖ ਲੋ ਟੰਗੀ, ਇਹਨਾਂ ਕੋ ਵੀਰ ਕਵੇ ਝੂਠ ਮਾਰਦਾ।
ਅੱਛਾ, ਠੀਕ ਆ।
ਆ ਵੇਖ ਲੋ। ਹਾਂਜੀ,
ਆ ਲੈ
ਬਹੁਤ ਜ਼ਿਆਦੀ ਚਾਲੂ ਹਰਪ੍ਰੀਤ ਭਾਜੀ, ਮੂੰਹ ਨਹੀਂ ਕੱਢਦੀ ਖੁਰਲੀ ਚੋਂ।
ਥਣ ਇਹਦੇ ਵੀ ਦੇਖ ਸਕਦੇ ਜੀ।
ਚਾਰ ਇੱਕੋ ਜਿਹੇ ਹੋਣਗੇ ਵੱਡੇ ਭਾਜੀ।
ਤੇ ਇਹਦਾ ਮੁੱਲ
ਦੇ ਦਈਏ ਭਾਜੀ ਵੀਹ ਹਜ਼ਾਰ ਦੀ,
ਕਰ ਦੋ ਥੋੜਾ ਬਹੁਤਾ ਮਾਨ ਉਹਦਾ।
ਇਹ ਨਹੀਂ ਛੱਡਦੀ।
ਪੰਦਰਾਂ ਦੀ ਪੂਰੇ ਦੀ?
ਹਾਂਜੀ,
ਚੌਦਾਂ ਹਜ਼ਾਰ ਦੀ ਆ ਸੁਣਾਈ ਭਾਈ,
ਅੱਛਾ, ਚੌਦਾਂ ਦੀ।
ਚੌਦਾਂ ਹਜ਼ਾਰ ਦੇ ਦਾਂਗੇ ਵੱਡੇ ਭਾਈ, ਚੌਦਾਂ ਹਜ਼ਾਰ।
ਯਾ ਚੌਦਾਂ ਹਜ਼ਾਰ ਦੀ।
ਠੀਕ ਹੈ।
ਹਾਂਜੀ, ਬਸ ਵੀਰ ਜੀ, ਸੂਈਆਂ ਸਾਈਆਂ ਆਪਣੀ ਤਸੱਲੀ ਕਰਕੇ ਗੱਬੜ ਗਾਂ ਚੈੱਕ ਕਰਾ ਕੇ ਖੜੋ ਹਰਪ੍ਰੀਤ ਭਾਜੀ, ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਠੀਕ ਹੈ ਜੀ।
ਹਾਂਜੀ ਭਾਜੀ,
ਠੀਕ ਹੈ। ਤੇ ਬਾਕੀ ਇਹਦੇ ਇੱਕ ਵਾਰੀ ਆ ਇੱਧਰੋਂ ਵੀ ਅੱਖ ਦੇਖ ਸਕਦੇ ਕੈਮ, ਉਧਰੋਂ ਰੰਗ ਦਾ ਫਰਕ ਹੈ ਥੋੜਾ ਜਿਹਾ।
ਇਧਰੋਂ ਪੂਰੀ ਅੱਖ ਭਾਜੀ, ਇਹ ਨਾ ਕੋਈ ਵੀਰ ਕਹੇ ਵੇ ਪੁੱਤ ਓਏ, ਉਧਰੋਂ ਥੋੜਾ ਜਿਹਾ ਫਰਕ ਆ ਭਾਜੀ। ਆ ਵੇਖੋ, ਉਧਰੋਂ ਇਹ ਵੀ ਨੀ ਕੋਈ ਗੱਲ, ਇੱਧਰ ਵੇਖੋ ਭਾਜੀ, ਮੈਂ ਨਾ ਹੱਥ ਮਾਰਦਾ ਵਾਂ, ਇਹ ਨੀ ਗੱਲ ਵਿੱਚ ਹੱਕ ਨਹੀਂ ਆ।
ਠੀਕ ਹੈ। ਤੇ
ਵੇਖ ਲਓ, ਉਹੋ ਜਿਹੀ ਕੋਈ ਗੱਲਬਾਤ ਨਹੀਂ ਆ।
ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਜਿਹੜੀ ਤੋਕੜ ਗੱਭਣ ਉਹ ਵੀ ਕੋਈ ਚੈੱਕ ਪਾਸ ਕਰਵਾ ਲੈ ਜਾ।
ਆਪਣੀ ਵੀਰ ਜੀ ਚੈੱਕ ਕਰਾ ਕੇ ਕੋਈ ਮੇਰਾ ਵੀਰ ਭਰਾ ਖੜਿਆ, ਆਪਣੀ ਤਸੱਲੀ ਕਰਕੇ ਵੀ ਭਾਈ ਨੂੰ ਪਾਟਾ ਲੋੜ ਆਪਾਂ ਬਾਹਰ ਕੱਢ ਦੇਣਾ ਵੱਡੇ ਭਾਜੀ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਬਾਕੀ ਚਲੋ ਜੋ ਵੀ ਆ, ਇੱਥੇ ਹੀ ਆਪਣਾ ਪਸ਼ੂ ਵੇਚ ਚਾਖ ਕੇ ਖੜਿਆ ਕਰੋ ਤੇ ਸਾਡੀ ਬੇਨਤੀ ਨੂੰ ਵੀ ਜ਼ਰੂਰ ਧਿਆਨ ਚ ਲਿਆ ਕਰੋ ਜੀ।